ਮਾਣੂ ਦੁੱਧ ਪਿਆ ਨਹੀਂ ਅੱਜ? ਹੈ ਪਿਆ ਤਾਂ ਅਰਜਨ, ਮਾਣੂ ਦੁੱਧ ਨਹੀਂ ਪਿਆਇਆ ਹੋਏ?
ਪਤਾ ਨਹੀਂ, ਮੈਨੂੰ ਲੱਗਦਾ ਪਿਆਇਆ ਨਹੀਂ ਹੈਗਾ।
ਪਿਆਇਆ ਨਹੀਂ, ਚੁੰਗਣੇ ਨਹੀਂ ਪਿਆਈ ਇਹਦੀ।
ਤੰਗੋ ਤੇਰੇ ਮਗਰ ਫਿਰਦੀ ਹੈ ਨਾ ਮੈਨੂੰ ਲੱਗਦਾ।
ਭੁੱਖੀ ਸੀ ਉੱਤੇ ਤੇ ਵਿਚਾਰੀ।
ਹਾਂ।
ਕੀ ਕਰੀਏ ਇਹਦਾ ਹੁਣ?
ਪਿਆ ਦੇ ਦੁੱਧ।
ਲੈ ਇਹਨੂੰ, ਲੈ ਨੀ ਤੂੰ ਦੁੱਧ ਪਿਆ ਇਹਨੂੰ, ਚੁੰਗਣੀ ਪਾ ਪਿਆ ਦੇ ਇਹਨੂੰ ਦੁੱਧ। ਅੱਛਾ ਤਾਂ ਤੂੰ ਲੈ ਲੈ ਜਾ ਇਹਨੂੰ, ਚੁੰਗਣੀ ਨਾ ਪਿਆ ਦੁੱਧ, ਭੁੱਖਾ ਵਾ ਇਹ। ਲੈ ਅਰਜਨ, ਖਿੱਚਦਾ ਦਾ ਪੁੱਤ, ਸਟੇਡੀਅਮ ਵੀ ਜਾਣਾ ਵਿਚਾਰੇ ਨੂੰ। ਹਾਂ, ਬੱਠਲ ਚ ਖਾਣਾ। ਚੁੰਗਣੀ ਪਾ ਲਾ ਉੱਥੇ। ਲੈ ਚੱਕ, ਸਿਰ ਤਾਂ ਢੱਕ ਲਿਆ ਕਰ ਕਾਂਵਲਗੇ। ਹੋਰ ਨਹੀਂ ਚਾਚੀ ਦੀ ਚੱਕ ਲੈਣੀ ਆ, ਰੇਤੇ ਨਾਲ ਭੱਜੂਗਾ ਸਾਰਾ। ਆਏ ਵੀ ਨਹੀਂ ਵੀ ਚੱਜ ਨਾਲ ਕੋਈ। ਮਮਤਾ, ਨੀਰਾ ਪਾਇਆ ਤਾਂ ਇੱਕ ਵਾਰੀ ਮੱਝ ਨੂੰ?
ਹਾਂ, ਪਤਾ।
ਕਿਹਨੇ ਪਾਇਆਗਾ?
ਮੈਂ ਹੀ ਪਾਇਆ ਸੀ।